ਇੱਕ ਵਾਰ ਫਿਰ ਤੋਂ ਸਵਾਗਤ ਹੈ ਜੀ ਅੱਜ ਦੇ ਨਵੇਂ ਵਲੌਗ ਦੇ ਵਿੱਚ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ। ਅੱਜ ਦੇ ਇਸ ਵਲੌਗ ਵਿੱਚ ਮੈਂ ਗੱਲ ਕਰ ਰਿਹਾ ਮੇਰਾ ਸਫ਼ਰ ਜਿਹੜਾ ਕਿ ਇਥੋਪੀਆ ਤੋਂ ਕਨੇਡਾ ਤੱਕ ਦਾ ਰਿਹਾ। ਇਥੋਪੀਆ ਤੋਂ ਚੱਲਣ ਤੋਂ ਬਾਅਦ ਅਸੀਂ ਇਟਲੀ ਪਹੁੰਚੇ, ਕਿਉਂਕਿ ਇਟਲੀ ਦੇ ਵਿੱਚ ਜਹਾਜ਼ ਨੇ ਤੇਲ ਭਰਾਉਣਾ ਸੀ। ਤੇ ਇਟਲੀ ਤੇ ਚੱਲਣ ਤੋਂ ਬਾਅਦ ਅਸੀਂ ਸਵਿਟਜ਼ਰਲੈਂਡ, ਫਰਾਂਸ, ਇੰਗਲੈਂਡ ਤੇ ਉਸ ਤੋਂ ਬਾਅਦ ਅਸੀਂ ਅਟਲਾਂਟਿਕ ਓਸ਼ਨ ਪਾਰ ਕਰਦੇ ਹੋਏ ਅਸੀਂ ਆਪਣੇ ਸਫ਼ਰ, ਯਾਨੀ ਕਿ ਸਾਡੀ ਡੈਸਟੀਨੇਸ਼ਨ ਜਿਹੜੀ ਕਿ ਟੋਰਾਂਟੋ, ਅਸੀਂ ਉੱਥੇ ਪਹੁੰਚੇ। ਤੇ ਜਿਵੇਂ ਕਿ ਆਪਾਂ ਫਿਲਮਾਂ ਦੇ ਵਿੱਚ ਦੇਖਦੇ ਹਾਂ, ਟੀ ਵੀ ਦੇ ਵਿੱਚ ਦੇਖਦੇ ਹਾਂ ਕਿ ਯੂਰਪ ਦੇ ਬਹੁਤ ਸੋਹਣੇ ਦ੍ਰਿਸ਼ ਦਿਖਾਏ ਜਾਂਦੇ ਆ, ਐਵੇਂ ਅਸੀਂ ਖੂਬਸੂਰਤ ਇਟਲੀ ਦੇ ਬੀਚ ਦੇਖੇ, ਖੂਬਸੂਰਤ ਸਮੁੰਦਰ ਸੀ ਤੇ ਬਹੁਤ ਜ਼ਿਆਦਾ ਸੋਹਣੇ ਇਟਲੀ ਦੇ, ਫਰਾਂਸ ਦੇ, ਸਵਿਟਜ਼ਰਲੈਂਡ ਦੇ, ਇੰਗਲੈਂਡ ਦੇ ਪਹਾੜ ਦੇਖੇ। ਇਹ ਦ੍ਰਿਸ਼ ਵਾਕਿਆ ਦੇ ਵਿੱਚ ਹੀ ਬਹੁਤ ਸੋਹਣਾ ਸੀ ਤੇ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ।
ਤੁਰ ਪਏ ਜਦ ਪੈਰ ਟਿਕਾ ਕੇ ਪਾਣੀ ਦੀ ਛਾਤੀ ਤੇ, ਸੋਨੇ ਦੇ ਘੁੰਗਰੂ ਲਾਉਣੇ ਮੁੜ ਕੇ ਅਸੀਂ ਦਾਤੀ ਤੇ। ਤੁਰ ਪਏ ਜਦ ਪੈਰ ਟਿਕਾ ਕੇ ਪਾਣੀ ਦੀ ਛਾਤੀ ਤੇ, ਸੋਨੇ ਦੇ ਘੁੰਗਰੂ ਲਾਉਣੇ ਮੁੜ ਕੇ ਅਸੀਂ ਦਾਤੀ ਤੇ। ਤੂੜੀ ਦੇ ਕੁੱਪਾਂ ਵਰਗੇ ਬੱਦਲਾਂ ਦੇ ਟੋਲੇ ਆ, ਕਹਿੰਦੇ ਕੋਈ ਮੁਲਕ ਸੁਣੀਦਾ ਪਾਣੀਆਂ ਦੇ ਓਹਲੇ ਆ। ਕਹਿੰਦੇ ਕੋਈ ਮੁਲਕ ਸੁਣੀਦਾ ਪਾਣੀਆਂ ਦੇ ਓਹਲੇ ਆ, ਕਹਿੰਦੇ ਕੋਈ ਮੁਲਕ ਸੁਣੀਦਾ। ਅੱਖਾਂ ਨੂੰ ਚੁਭਣ ਖਲੇਪੜ ਲੈਂਦੇ ਜੋ ਕੰਧਾਂ ਤੋਂ, ਸਤਿਗੁਰ ਦੇ ਓਟ ਆਸਰੇ ਡਰਨਾ ਕੀ ਪੰਧਾਂ ਤੋਂ। ਅੱਖਾਂ ਨੂੰ ਚੁਭਣ ਖਲੇਪੜ ਲੈਂਦੇ ਜੋ ਕੰਧਾਂ ਤੋਂ, ਸਤਿਗੁਰ ਦੇ ਓਟ ਆਸਰੇ ਡਰਨਾ ਕੀ ਪੰਧਾਂ ਤੋਂ। ਸੁਰਤਾਂ ਨੇ ਠੋਕਰ ਖਾਧੀ, ਅੱਖੀਆਂ ਦਰ ਖੋਲ੍ਹਿਆ, ਕਹਿੰਦੇ ਕੋਈ ਮੁਲਕ ਸੁਣੀਦਾ ਪਾਣੀਆਂ ਦੇ ਓਹਲੇ ਆ, ਕਹਿੰਦੇ ਕੋਈ ਮੁਲਕ ਸੁਣੀਦਾ ਪਾਣੀਆਂ ਦੇ ਓਹਲੇ ਆ।
ਉਮੀਦ ਕਰਦੇ ਹਾਂ ਕਿ ਤੁਹਾਨੂੰ ਮੇਰੇ ਦੁਆਰਾ ਕੀਤੀ ਛੋਟੀ ਜਿਹੀ ਕੋਸ਼ਿਸ਼ ਪਸੰਦ ਆਈ ਹੋਵੇਗੀ ਤੇ ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ। ਮੇਰੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਜੀ।